ਸਤਿ ਸ੍ਰੀ ਅਕਾਲ ਜੀ। ਹੋਰ ਬੋਲੂ ਬਾਈ?
ਬਸ ਠੀਕ ਆ, ਸਤਿ ਸ਼੍ਰੀ ਅਕਾਲ ਜੀ।
ਤਾਂ ਪਾਈਪ ਲੀਕ ਹੋ ਗਿਆ ਯਾਰ, ਇਹ ਦੇਖਣ ਲੱਗੇ ਪੱਟ ਕੇ।
ਟਰੇਲਾ ਕਰਕੇ ਨਾ ਹੋ ਗਿਆ ਹੋਵੇ ਫਿਰ ਨਹੀਂ।
ਟਰਾਲਾ ਤਾਂ ਇੱਥੇ ਹੀ ਰਹਿ ਗਿਆ, ਕਾਲੇ ਦਾ ਤਾਂ ਉਰੇ ਦਾ ਦੇਖ।
ਹਾਂ, ਇਹਦੇ ਵੀ ਬੰਨਾ ਕਿੰਨਾ ਕੁ ਵਜਨ ਤਾਂ।
ਇਹਦਾ ਇੱਧਰ ਤਾਂ ਵਜਨ ਅੱਗੇ ਵੀ ਤਾਂ ਟਰਾਲਾ ਖੜਦਾ ਹੀ ਆ। ਨਾਲੇ ਪਾਈਪ ਦੇਖੀ ਬਹੁਤ ਡੂੰਘਾ ਹੋਊਗਾ, ਪਾਈਪ ਉੱਪਰ ਨਹੀਂ ਹੈਗਾ।
ਹੂੰ
ਇਹ ਤਾਂ ਹੋ ਗਿਆ ਉਦੋਂ ਜਿਹੜੀ ਫਿਟਿੰਗ ਕਰਤੀ, ਉਹ ਨਾ ਪਾਣੀ ਚੱਲਦਾ ਤੇ ਇੱਧਰ ਨੂੰ ਖੋਲ ਕੇ ਚਲਾਤਾ, ਉਹ ਤੋਂ ਬਾਅਦ ਉਹ ਬਾਪੂ ਰੀ ਤੇ ਬੰਦ ਕਰ ਗਿਆ।
ਹਾਂ, ਉਹ ਫਿਰ ਇੱਥੇ ਤਾਂ ਹੀ ਲੀਕ ਕਰ ਗਿਆ ਦੋ।
ਉਹਨੇ ਜਾ ਕੇ ਮੋਟਰ ਬਾਅਦ ਚ ਬੰਦ ਕਰੀ ਆ, ਇੰਨੇ ਨੂੰ ਉਹਨੇ ਫਿਰ ਪ੍ਰੈਸ਼ਰ ਨੇ ਪੈਪ ਪੂਪ ਭੰਨਤਾ।
ਭੰਨਣਾ ਹੀ ਆ ਫਿਰ ਤਾਂ ਬਈ, ਪੱਟਣਾ ਹੀ ਪਊ।
ਪੈਪ ਇੰਨਾ ਤਕੜਾ ਹੈ ਹੋਵੇ ਵੀ ਚਾਹੇ, ਪਰ ਜਦ ਫਿਰ ਲੋਡ ਪੈ ਗਿਆ ਜਾਂ ਕਿਤੇ ਪਾਣੀ ਉਹ ਨਹੀਂ ਨਿਕਲਣਾ ਹੈਗਾ।
ਲੀਕ ਤਾਂ ਕਰਨਾ ਹੀ, ਜੇ ਕਿਤੇ ਪਾਣੀ ਨਹੀਂ ਨਿਕਲਣਾ।
ਹੁਣ ਆਈ ਨਹੀਂ ਪਤਾ ਵੀ ਡੂੰਘਾ ਕਿੰਨਾ ਕੁ ਜਾਣਾ ਪੈਣਾ।
ਬਾਪੂ ਡੂੰਘਾ ਹੋਣਾ ਹੀ ਆ, ਦੋ ਫੁੱਟ ਤਾਂ ਹੋਣਾ ਹੀ ਆ।
ਹੋਰ ਜੀ।
ਮੈਨੂੰ ਐਂ ਲੱਗਦਾ ਯਾਰ ਵੀ ਦੋ ਤੇ ਵੀ ਜ਼ਿਆਦਾ, ਕਿਉਂਕਿ ਭਰਤ ਨਹੀਂ ਪਾਇਆ ਵਾ ਪੈਣਾ ਦੂਆ ਹੁੰਦਾ ਰਾ ਜਦ ਉਰੇ ਮਕਾਨ ਜਦ ਉਹ ਕਰਿਆ ਤਾ ਦੱਬੀ ਦੀ ਇਹ ਪਾਈਪ ਲਾਈਨ, ਉਹ ਤੋਂ ਬਾਅਦ ਫਿਰ ਭਰਤ ਪਾਇਆ ਉਰੇ ਆਹ।
ਨਹੀਂ, ਦੋ ਕੁ ਤਾਂ ਹੋਊਗਾ। ਹਾਂ, ਅੱਛਾ।
ਬਾਕੀ ਦੇਖਦੇ ਆ, ਹੁਣ ਯਾਦ ਨਹੀਂ ਹੈਗਾ ਕਿੰਨਾ ਕਾ।
ਬਾਪੂ ਨੂੰ ਲਿਆਉਣਾ ਤਾਂ ਹੁਣ ਲਾਉਣਾ ਤਾਂ ਉਰੇ ਪੱਟਣ ਮਾੜਾ ਜਿਹਾ।
ਉਹ ਕਿਹੜੇ ਮੰਨਦਾ ਕੋਈ ਵੀ ਨਹੀਂ ਹੈਗਾ।
ਗਰਮ ਹੁੰਦਾ ਸਰੀਰ, ਮੰਨਦਾ ਹੁੰਦਾ ਗਰਮ ਸਰੀਰ।
ਬਾਪੂ ਕਹਿੰਦਾ ਮੈਂ ਤਾਂ ਭ- ਕਰਿਆ ਹੀ ਨਹੀਂ। ਮੈਂ ਕਿਹਾ ਚਲੋ ਮਿੱਟੀ ਦਾ ਦੇ ਲਗੇ ਜੀ ਡਾਕਰ ਹੈ ਟੋਬੇ ਦੀ ਆ,
ਆਹੋ, ਇਹ ਤਾਂ ਹੈ। ਆਹਾਂ,
ਭਰਤ ਟੋਬੇ ਦੇ ਨਹੀਂ ਤਾਂ ਪਾਇਆ ਜਦ
ਆਹੋ ਆਹੋ, ਜ਼ਿਆਦਾ।
ਜੇ ਟੋਬੇ ਦੀ ਪਟਾਈ ਚੱਲਦੀ ਸੀ।
ਇੱਥੇ ਜੇ ਬੀ ਸੀ ਨਾਲ ਮਰਵਾ ਦਿੰਦਾ ਦੋ ਇੱਥੇ ਧੀਰੇ ਤੇ।
ਹੁਣ ਆਈ ਨਹੀਂ ਪਤਾ ਡੂੰਘਾ ਕਿੰਨਾ ਕਾ,
ਤਾਂ ਕਿ ਦੋ ਤਿੰਨ ਬੁੱਝੂ ਜੇ ਮਰਾ ਦੇ, ਇੱਥੇ ਆਉਣੇ ਵਾਲੀ ਆਓ, ਮੈਂ ਮਰਾ ਦਿੰਦਾ।
ਹੋਰ ਕਿਤੇ ਥੱਲੇ ਦੀ ਕੱਢ ਦੇਵੇ ਸਾਰਾ ਕੁਝ, ਇੱਧਰ ਨੂੰ ਵੀ ਖਿੱਚ ਦੇਵੇ, ਇੱਧਰ ਨੂੰ ਵੀ ਖਿੱਚ ਦੇਵੇ।
ਉਹ ਬੁੱਝੂ ਜੇ ਮਰਾ ਦੇ, ਤੇ ਐਂ ਮਰਵਾ ਦੇ ਬਸ, ਪੱਟ ਪਟਾਈਏ ਨਾ।
ਪੰਗਾ ਤਾਂ ਆਹ ਹੀ ਨਾ, ਜਿਆਦਾ ਪਤਾ ਹੋਵੇ ਵੀ ਇੰਨਾ ਕੁ ਡੂੰਘਾ ਏ। ਮਿੱਟੀ ਵੀ ਦੇਖ ਲੈ ਤੇਰੇ ਸਾਹਮਣੇ ਲੈ।
ਟਾਈਮ ਤਾਂ ਲੱਗਣਾ ਹੀ ਹੈ, ਚੌੜਾ ਜਿਹਾ ਪੱਟ ਹੋਣਾ।
ਟਾਈਮ ਟਾਈਮ ਸ਼ਾਮ ਹੋ ਜਾਣੀ, ਤੈਨੂੰ ਦੱਸਤਾ।
ਸ਼ਾਮ ਤਾਂ ਨਹੀਂ ਹੁੰਦੀ।
ਉੱਲੂ ਆਈ ਵੀ ਹਜੇ ਇਹ ਵੀ ਨਹੀਂ ਪਤਾ ਵੀ ਉੱਧਰ ਤੇ ਇੱਧਰ ਨੂੰ ਆਇਆ ਪਾਣੀ ਕਿ ਇੱਧਰ ਤੇ ਇੱਧਰ ਨੂੰ ਵੀ ਆ।
ਉਹ ਇਹ ਵੀ ਨਹੀਂ ਪਤਾ ਨੀ।
ਇਹ ਤਾਂ ਪੋਲੀ ਜਗ੍ਹਾ ਨੂੰ ਨਿਕਲਣਾ ਉਹਨੇ ਦੇਖ ਕੇ।
ਹਾਂ,
ਹੁਣ ਇਹ ਵੀ ਨਹੀਂ ਪਤਾ ਵੀ ਫੁੱਟਿਆ ਵਾ ਕਿੱਥੇ ਤੇ ਆ। ਇਹ ਤਾਂ ਹੁਣ ਉਹਦੇ ਕੋਲ ਪੁੱਜਾਂਗੇ। ਸਭ ਤੋਂ ਬੜੀ ਗੱਲ ਇਹ ਨਹੀਂ ਪਤਾ ਵੀ ਨੀਵਾਂ ਡੂੰਘਾ ਕਿੰਨਾ ਹੈ। ਉੱਪਰ ਤਾਂ ਰੇਤਾ ਆ ਦੇਖ ਲੈ, ਉਹ ਉੱਥੇ ਤੇ ਖਿੱਚ ਕੇ ਗਿਰਿਆ ਵਾ, ਥੱਲੇ ਆ। ਚੱਲ ਲੱਗੇ ਰਹਿਣਾ ਹੁਣ ਹੌਲੀ ਹੌਲੀ।
ਦੋ ਫੁੱਟ ਜ਼ਿਆਦਾ ਹੀ ਹੋਊਗਾ, ਢਾਈ,
ਹੁਣ ਤਾਂ ਕਰਨਾ ਹੀ ਪੈਣਾ।
ਹੈਂ
ਦੋ ਢਾਈ ਫੁੱਟ ਹੋਊਗਾ।
ਨਾ ਇਹਨੂੰ ਦੋ ਫੁੱਟ ਤਾਂ ਹੋਊਗਾ ਆਰਾਮਦਾਰੀ ਗੱਲ।
ਬਸ ਲੱਗਦੇ ਆ ਹੁਣ, ਹੋਰ ਕਿਆ।
ਬਾਕੀ ਦੇਖਦੇ ਆ ਜੇ ਜੇਸੀਬੀ ਲੰਘਦੀ ਹੋਈ ਉਹਨੂੰ ਘੇਰ ਲਾਂਗੇ।
ਜੇ ਵੀ ਨੇ ਜੇ ਆਈ ਇੱਥੇ ਪਟਾ ਨੂੰ ਦੋ ਕਰਾਉਣਾ,
ਫਿਰ ਤਾਂ ਪਟਾਏ ਲਵਾਂਗੇ।
ਦੋ ਬੁੱਝੂ ਜੇ ਮਾਰ ਦੇਣੇ।
ਹੂੰ, ਦੋ ਮੂੰਹਾਂ ਨਾਲ ਪੱਟ ਦੇਣਾ।
ਦੇਖ ਤਾਂ ਸਹੀ ਲੈ।
ਕਿਹੜੀ ਬਹੁਤ ਆ ਮਿੱਟੀ।
ਹਾਂ,
ਹਲੇ ਤੁਸੀਂ ਕੱਲ ਕਹਿੰਦੇ ਤੇ ਪੋਲੀ ਹੋ ਗਈ ਹੋਣੀ ਆ।
ਲੈ
ਲੈ ਵੀਰੇ, ਊਂ ਕਹੀ ਤੋੜ ਦੇਣੀ ਜੀ।
ਦੇਖ ਤਾਂ ਸਹੀ ਕਹੀ ਮਿੱਟੀ ਆ ਕਹਿੰਦਾ ਚੌੜਾ
ਚੌੜਾ ਪੱਟ ਹੋਣਾ ਬਾਈ।
ਚੌੜਾ ਤਾਂ ਹੋਰ ਪੱਟ ਹੋਣਾ, ਵਿੱਚ ਬਹਿ ਕੇ ਪੱਟੂਗਾ ਮੈਂ ਬਾਅਦ ਚ ਜੀ।
ਪੱਟੂਗੇ।
ਹਲੇ ਕਿੱਥੇ ਆ ਇੰਨਾ ਕੁ, ਇਹਦੇ ਨਾਲ ਥੋੜੀ ਸਰਨਾ।
ਪਹਿਲੇ ਤਾਂ ਉਦਘਾਟਨ ਕਰਿਆ ਉਹਦੇ ਗਾਣੇ ਖਰੇ ਭੱਜੇ ਜਾਣਾ ਅਸੀਂ।
ਨਾ ਨਾ, ਪੱਟ ਹੋ ਜਾਣਾ।
ਜੇ ਹੱਥ ਖੜੇ ਹੋ ਗਏ।
ਇਹ ਤਾਂ ਹੈ।
ਧਾਕਰ ਬਹੁਤ ਮਿੱਟੀ।
ਮਿੱਟੀ ਕੈੜੀਓ ਬਹੁਤ ਹੈ, ਦਿਖਦਾ ਹੀ ਹੈ, ਲਾਲ ਪਈ ਹੈ ਨਾਲੇ।
ਮੈਂ ਮੈਂ ਕਹਿੰਦਾ ਲਿਪਣੇ ਦੇ ਹੀ ਕੰਮ ਆਉਂਗੀ।
ਇੰਨੇ ਇਹਦੇ ਨਾਲ ਵੀ ਥੋੜਾ ਜਿਹਾ ਹੋਰ ਚੌੜਾ ਚਾਹੀਦਾ ਉਧਰਲੀ ਸਾਈਡ ਤੇ ਬਾਪੂ ਹਲੇ। ਹੋਰ ਥੋੜਾ ਜਿਹਾ ਚੌੜਾ ਕਰ ਲਓ।
ਥੱਲੇ ਤੇ ਨਰਮੇ ਆ ਜਾਣੀ ਹੈ, ਥੱਲੇ ਨਰਮ ਆ ਜਾਣੀ ਮਿੱਟੀ।
ਹਾਂਜੀ, ਦੇਖਦੇ ਆ,
ਦੇਖ ਲਈ, ਤੁਹਾਨੂੰ ਦੱਸਦਾ ਮੈਂ।
ਤੁਹਾਡੀ ਗੱਲ ਸੱਚੀ ਹੋ ਜਾਵੇ ਫਾਇਦਾ ਰਹੂਗਾ ਮੈਨੂੰ।
ਤੈਨੂੰ ਕਹਿੰਦਾ
ਨੀਚੇ ਬਾਅਦ ਚ ਬਹਿ ਕੇ ਪੱਟਣੇ ਦਾ ਵਿੱਚ
ਉਹ ਫੇਰ ਤਾਂ ਸੌਖਾ ਕੰਮ ਆ, ਹੋਣੀ ਮਾੜੀ ਜਿਹੀ ਉੱਪਰ ਕੈੜੀ ਕੈੜੀ,
ਨਹੀਂ ਫੇ ਪਾਣੀ ਛੱਡ ਲਾ, ਪਾਣੀ ਨਿਕਲੀ ਜਾਊਗਾ, ਗੈਲ ਦੀ ਗੱਲ ਪੱਟੀ ਜਾ।
ਨਾਲੇ ਨਰਮ ਹੋਈ ਜਾਊ।
ਊਂ ਗਿੱਲਾ ਹੋ ਜਾਣਾ ਇਹਨੇ ਸਾਰਾ ਇੱਥੇ। ਭਾਬੀ ਹੁਣ ਦੇਖਿਆ ਛੱਡ ਕੇ ਕਿੱਥੇ ਜਿਹਦੇ ਪਾਣੀ ਨਿਕਲੂਗਾ, ਐਂ ਤਾਂ ਪਤਾ ਲੱਗੂਗਾ ਨਾ।
ਰਹਿਣ ਦੇ, ਗਿੱਲਾ ਹੋ ਜਾਣਾ, ਗਿੱਲਾ ਹੋ ਜਾਣਾ,
ਗਿੱਲਾ ਤਾਂ ਹੋ ਜਾਣਾ ਉਹ ਤਾਂ ਹੈ।
ਗਿੱਲੇ ਚ ਕੱਢਣਾ ਵੀ ਔਖਾ।
ਮਿੱਟੀ ਉਹ ਬਹੁਤ ਔਖੀ ਵੱਟ ਹੁੰਦੀ।
ਚੱਲ ਦੇਖਦੇ ਆ
ਹਾਂਜੀ,
ਜੇਸੀ। ਦੇਖ ਲੈ ਟੋਆ ਇੱਧਰ ਪੜਤਾ, ਪਾਣੀ ਹੁਣ ਇੱਧਰ ਨਿਕਲਣ ਲੱਗ ਗਿਆ।
ਪਾਣੀ ਪਹਿਲਾਂ ਰੁਕ ਗਿਆ ਜੀ।
ਇਹ ਆਇਆ ਹੋਰ ਪਾਸੇ ਤੇ ਹੀ ਹੈ, ਕਿਸੇ ਪਾਸੇ ਤੇ ਲਾਗ ਤੇ। ਇਹਦਾ ਕੋਈ ਪਤਾ ਨਹੀਂ ਲੱਗਣਾ ਵੀ ਕਿੱਧਰ ਤੇ ਆਇਆ ਵਾ ਇਹ, ਕਿੱਧਰ ਤੇ ਨਹੀਂ।
ਟੋਬੇ ਕਿੰਨੀ ਤੇ ਤਾਂ ਨਹੀਂ ਲੈਣ ਆਉਂਦੀ ਆਉਂਦਾ ਐਂ ਪੱਟੀ ਦਾ ਮਿੱਟੀ ਉਹ ਸਾਲੀ ਪੱਥਰ ਵਰਗੀ ਤਾਂ।
ਹੂੰ ਉੱਪਰ ਤਾਂ ਬਹੁਤ ਕੈੜੀ ਆ, ਥੱਲੇ ਠੀਕ ਆ, ਥੱਲੇ ਰੇਤਾ ਨਿਕਲਿਆ ਆ।
ਉੱਪਰ ਕਿਹੜੀ ਹੈ ਬਹੁਤ, ਨੀਚੇ ਠੀਕ ਆ। ਥੱਲੇ ਤਾਂ ਜਮਾਂ ਹੀ ਆਰਾਮ ਨਾਲ ਬੈਠਾ ਖੁਰਪੇ ਨਾਲ ਪੱਟਦਾ ਤਾਂ ਮੈਂ।
ਆ ਖੁਰਪਾ ਜਮੀ ਤੂੰ ਟੁੱਟਿਆ ਬੱਲਿਆ ਆ,
ਦੂਆ ਖੁਰਪਾ ਵੀ ਹੈਗਾ ਜੀ।
ਤੇ ਦੂਆ ਚੱਕ
ਇਹ ਠੀਕ ਆ, ਇਹ ਤਿੱਖਾ ਹੈ ਪਰ
ਤੇ ਪਾਣੀ ਛਡਾ ਲਵਾਂ ਉੱਕਣਾ ਥੋੜਾ ਥੋੜਾ ਬਾਹਰ ਪਤਾ ਪਤਾ ਲੱਗਦਾ ਰਹੂਗਾ।
ਫਿਰ ਪਤਾ ਲੱਗ ਜੂਗਾ ਤਾਂ ਜੀ।
ਮੈਂ ਉਹਨੂੰ ਕਹਿ ਦਿੰਦਾ ਵੀ ਟੈਂਕੀ ਦਾ ਪਾਣੀ
ਛੱਡ ਦੋ,
ਛੱਡ ਦੋ, ਜਿੱਧਰ ਤੇ ਪਾਣੀ ਆਈ ਜਾਵੇ ਲਿਬੜਨਾ ਪੈਣਾ, ਹੋਰ ਕਿਆ ਹੁਣ।
ਉਹ ਤਾਂ ਹੈ, ਲਿਬੜਨਾ ਤਾਂ ਪੈਣਾ ਏ।
ਜਿੱਧਰ ਤੇ ਪਾਣੀ ਆਈ ਗਿਆ, ਪਾਣੀ ਦੇ ਗੈਲੇ ਗੈਲ ਜਾਈ ਜਾਣਾ।
ਹੂੰ ਹਲੇ ਰੁਕ ਜਾਓ ਤਾਈ, ਪਤਾ ਤਾਂ ਲੱਗ ਜੂਵੇ ਪਾਣੀ।
ਨਾ ਨਾ ਕੋਈ ਨਹੀਂ, ਛਡਾ ਦਿੰਦੇ ਆ, ਪੱਟ ਤਾਂ ਲੈਣ ਦੇ ਟੋਆ
ਤਾਈ ਜੀ ਦਾ ਉਹੀ ਜ਼ੋਰ ਮਰਾਣਾ ਜੇ ਉੱਥੇ ਤੇ ਪਾਣੀ ਐ ਮੁੜ ਗਿਆ।
ਆਪੇ। ਕਿਆ ਪਤਾ ਹੁਣ ਜਿੱਧਰ ਮਰਜ਼ੀ ਮੁੜੀ ਜਾਵੇ, ਹੁਣ ਕਿਆ ਕਰੀਏ। ਉਹਦੇ ਨਾਲ ਟੋਆ ਪੱਟਤਾ ਉਧਰ ਤਾਂ, ਪਾਣੀ ਇੱਧਰ ਹੋਰ ਪਾਸੇ ਤੇ ਨਿਕਲਿਆ ਆ।
ਉਹੀ ਤਾਂ ਹੈ। ਹਾਂ, ਉਹੀ ਤਾਂ ਚੱਕਰ ਹੈ।
ਲੈ ਮਰ
ਲਿਓ ਪਟਾ ਤਾਈ ਜੀ,
ਲੜਦੇ ਆ।
ਕਿਹੜਾ ਹੀ ਬਹੁਤ ਆ ਉੱਪਰ ਉੱਪਰ ਤਾਂ, ਨੀਚੇ ਜਾ ਕੇ ਬਹੁਤ ਪੋਲਾ ਏ ਮਿੱਟੀ।
ਤਾਂ ਟੋਆ ਬੈਠਣੇ ਨੂੰ ਹੋ ਗਿਆ ਇੱਧਰ।
ਹਾਂਜੀ, ਇਹ ਤਾਂ ਠੀਕ ਆ, ਬੈਠਣੇ ਜੇ ਨੂੰ ਹੋ ਗਿਆ ਐਨ
ਜਿਹੜੀ ਉੱਪਰ ਮਿੱਟੀ ਹੈ ਨਾ, ਇਹ ਟੋਬੇ ਵਾਲੀ ਆ,
ਤਾਂ ਹੀ ਜੀ। ਕਦ ਕਰਾਈ ਤੀ ਬੱਪੀ ਆਪਾਂ ਇਹ?
ਬਹੁਤ ਟਾਈਮ ਹੋ ਗਿਆ।
ਯਾਦ ਨਹੀਂ ਕਿਹੜੇ ਸਾਲ ਚ।
ਤੁਰ ਕੇ ਨਾ ਪੱਟ ਲਾ ਹੁਣ ਪਾਣੀ।
ਪਟਾ ਖੁਰਪੇ ਨਾਲੇ
ਕੱਲ ਦੇਖ ਲੈ ਖੜਦਾ ਹੱਥ ਪੱਟੇ ਖੜੇ ਨੇ।
ਪਹਿਲਾਂ ਪਾਣੀ ਛਡਾ ਲਓ, ਫਿਰ ਪਤਾ ਲੱਗ ਜੂਗਾ ਨਾ।
ਆਹੋ, ਚਲਾ ਲਾ ਕਿਤੇ ਗਾਹਾਂ ਨੂੰ ਨਾ ਪੱਟਣਾ ਪਊ।
ਹੂੰ ਹੂੰ
ਇੱਧਰ ਤਾਂ ਗਿੱਲਾ ਨਿਕਲਿਆ ਹੀ ਨਹੀਂ ਯਾਰ, ਪਾਣੀ ਤਾਂ ਨਿਕਲਣ ਲੱਗ ਗਿਆ ਤਾਂ।
ਦੇਖਦੇ ਆ,
ਦੇਖ ਤਾਂ ਚਲਾ ਕੇ
ਛਡਾਇਓ ਪਾਣੀ।
ਉਹ ਦੇਖ।
ਉਹਦੇ ਉੱਪਰ ਦੇ ਕੇ ਦੋ
ਆ ਰਿਹਾ ਆ, ਇੱਥੇ ਤੇ ਆ ਰਿਹਾ।
ਹਾਂ, ਚੱਲ ਪੱਟ ਹੁਣ ਗਏ ਜਿੱਧਰ ਨੂੰ ਚੱਲਦਾ ਉਧਰ ਨੂੰ ਚੱਲ ਇਹਦੇ ਨਾਲ।
ਮਿਲ ਗਿਆ ਪੈਪ ਜੀ?
ਪੈਪ ਕਹਿੰਦਾ ਮਿਲਿਆ, ਪੱਟ ਤੇ ਪਟਾਉਂਦੇ ਉਹ ਅਸੀਂ ਟੋਬੇ ਕੋਲ ਪੁੱਜ ਜਾਣਾ। ਅਜੇ ਕਿਹੜੇ ਪੈਪ ਮਿਲਿਆ, ਪਾਣੀ ਮਿਲਿਆ ਵੀ ਇੱਧਰ ਤੇ ਆਉਂਦਾ।
ਅੱਛਾ ਜੀ,
ਉਹ ਦੇਖਿਓ,
ਦੇਖਣਾ ਕਿ ਉਰੇ ਪਾਣੀ ਲੀਕ ਤਾਂ ਲੱਭਿਆ, ਬਾਬੇ ਦੀ ਇੱਟ ਲੱਭਦੇ ਸੋਨੇ ਵਾਲੀ।
ਕੁਛ ਲੱਭਦਾ ਨਹੀਂ ਆਇਆ। ਕਿਆ ਪਤਾ, ਕਿਆ ਪਤਾ ਭਾਈ।
ਹੋ
ਮੈਂ ਕਹਿਣਾ ਹੋਰ ਗਾਹਾਂ ਹੁਣ।
ਹੂੰ
ਇਹ ਪਾਈਪ ਤੈਨੂੰ ਪਤਾ ਨਹੀਂ ਕਿੱਥੇ ਨੂੰ ਦੱਬਿਆ ਹੋਇਆ ਹੈ।
ਉਹ ਯਾਰ ਕਿੱਥੇ ਯਾਦ ਆ ਭੁੱਲ
ਉਹ ਮੈਂ ਤੂੰ ਭੁੱਲ ਗਿਆ, ਪਿੰਡ ਦਾ ਕਿਆ ਹੋਊਗਾ।
ਆ ਆਇਆ ਹੁਣ।
ਹੁਣ ਮਿਲ ਗਿਆ,
ਆਹ ਆ ਗਿਆ ਲੈ।
ਆ ਗਿਆ ਦੇ ਲਓ, ਸਾਡੇ ਆਏ ਤੇ ਆਉਣਾ ਸੀਗਾ।
ਆਰਾਮ।
ਮਿਲ ਗਿਆ, ਮਿਲ ਗਿਆ।
ਉਹ ਮੈਂ ਦਬ ਗਿਆ ਹੋਊਗਾ ਹਨਾ,
ਯਾਰ ਦਬਣਾ ਤਾਂ ਇੰਨਾ ਨੀਵਾਂ ਕਿਆ ਦਬ ਜੂ ਪ੍ਰਧਾਨ,
ਜਿਵੇਂ ਕਦੇ ਕਹਿੰਦਾ ਟਿੱਪਰ ਟੁੱਪਰ ਚੜ ਗਏ।
ਟੁੱਟਿਆ ਤਾਂ ਗੱਲ ਆ। ਉਹ ਅਸਲ 'ਚ ਉਹ ਦੇਖਣ ਨਵੇਂ ਪ੍ਰੋਜੈਕਟ ਨੇ ਕੰਮ ਖਰਾਬ ਕਰਿਆ।
ਅੱਛਾ। ਹੂੰ।
ਉਹ ਲਾਤਾ ਮੈਂ ਬਾਲ, ਬਾਪੂ ਦਾ ਫੁੱਲਾਂ ਨੂੰ ਪਾਣੀ ਲਾਉਂਦਾ ਤਾਂ ਬੂਟਿਆਂ ਨੂੰ, ਉਹਨੇ ਮੂਹਰੇ ਤੇ ਬੰਦ ਕਰਤੀ ਮੋਟਰ ਚੱਲਦੀ ਨੂੰ।
ਅੱਛਾ। ਹੂੰ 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 ਫਿਰ ਪਟਾਟਾ ਪੈ ਗਿਆ ਜਿੱਥੇ ਖਰਾਬ ਤਾਂ।
ਬਸ ਜਿੱਥੇ ਖਰਾਬ ਤਾਂ ਡਾਊਨ ਤਾਂ ਮਾੜਾ ਮੋਟਾ ਉੱਥੇ ਪਟਾਕਾ ਪੈ ਗਿਆ।
ਹੂੰ
ਅਸੀਂ ਉਰੇ ਪਾਣੀ ਨਿਕਲਦਾ ਤਾਂ ਉਰੇ ਟੋਆ ਪੱਟਿਆ, ਕੁਝ ਵੀ ਨਹੀਂ ਲੱਭਿਆ।
ਹੂੰ
ਪਾਣੀ ਛੱਡਿਆ, ਗੈਲ ਦੀ ਗੱਲ ਇੱਧਰ ਨੂੰ ਪੁੱਜ ਗਏ ਅਸੀਂ ਤਾਂ। ਮੈਂ ਉਹੀ ਆਦਤ, ਮੈਂ ਕਿਹਾ ਅਸੀਂ ਉਧਰ ਟੋਬੇ ਕੋਲ ਪੁੱਜ ਜਾਣੇ ਇੰਨੇ ਨੂੰ।
ਮਸਾਂ ਤਾਂ ਲੱਭਿਆ ਏ।
ਹੋਰ ਕੀ ਚੱਲ ਲੀਕ ਵੀ ਕਰਦਾ ਹੁਣ ਇਹ।
ਬਹੁਤ
ਹੂੰ
ਲੀਕ ਤਾਂ ਬਹੁਤ ਕਰਦਾ ਏ।
ਉੱਪਰ ਟੋਬੇ ਵਾਲੀ ਡਾਕਰ ਆ, ਹੇਠਾਂ ਰੇਤਾ ਹੈ।
ਹੂੰ ਹੋਰ ਬੋਲੋ।
ਬਸ ਠੀਕ ਹੈ ਜੀ। ਲਾਈਟ ਤਾਂ ਨਹੀਂ ਆਈ ਹੈ?
ਪੈਪ ਤਾਂ ਨਿਕਲਿਆ ਆ ਜੀ, ਮੈਂ ਪੈਪ ਤਾਂ ਨਿਕਲਿਆ ਆ,
ਹੈਂ
ਹੂੰ
ਟਾਈਮ ਤਾਂ ਨਿਕਲਿਆ, ਦਮ ਤੋੜ ਤਾਂ ਸਾਲੇ ਉੱਥੇ ਤੇ ਸੁਰਗ ਪੜਦੇ ਚੂਹੇ ਵਾਂਗੂ ਉਰੇ ਪੁੱਜ ਗਏ।
ਹੂੰ ਔਰ ਪਟਣੀ ਵੀ ਔਖੀ ਆ।
ਉਹ ਉੱਥੇ ਪਹੁੰਚ ਕੇ ਮਿਲਿਆ ਜੀ।
ਸ
ਹੇਠਾਂ ਸੌਖੀ ਆ, ਉੱਪਰ ਔਖੀ ਆ।
ਹੇਠਾਂ ਤਾਂ ਜਮਾਂ ਹੀ ਸੌਖੀ,
ਹੂੰ ਨਹੀਂ ਤਾਂ ਗਏ।
ਹੇਠਾਂ ਬਿਲਕੁਲ ਸੌਖੀ ਆ।
ਓਕੇ।
ਨੀਚੇ ਰੇਤਾ ਜਿਹਾ ਏ, ਉਹਦੇ ਕਰਕੇ ਉਹ ਛੇਤੀ ਉਹ ਪੱਟ ਹੋ ਜਾਂਦਾ ਖੁਰਪੇ ਨਾਲ ਆਰਾਮ ਨਾਲ ਬਹਿ ਕੇ।
ਹੂੰ ਉਹ ਮੈਂ ਉੱਪਰ ਟੋਬੇ ਵਾਲੀ ਆ ਨਾ।
ਹਾਂ, ਉਹੀ ਕਹਿ ਕੇ ਹਟਿਆ ਮੈਂ ਭੋਲੂ ਨੂੰ, ਮੈਂ ਕਿਹਾ ਜੀ ਟੋਬੇ 'ਚ ਜਾਂ ਭਰਤ ਪਾਇਆ ਤਾਂ ਕਿੰਨੇ ਚਿਰ ਹੋ ਗਿਆ?
ਤਾਈ ਦੇਖ ਕੇ ਪੈਪ ਨਾ ਵੱਢ ਦਿਓ
ਬਹੁਤ ਟਾਈਮ ਹੋ ਗਿਆ, ਦਸ ਬਾਰਾਂ ਸਾਲ ਹੋ ਗਏ ਹੋਣੇ। ਕਾਕਾ, ਹਾਂ, ਕਾਕਾ ਬਾਬਾ ਦਾ
ਨਹੀਂ ਨਹੀਂ, ਕਾਕਾ ਬਾਬਾ ਤਾਂ
ਤਾਈ, ਪੈਪ ਆ ਉੱਥੇ ਦੇਖ ਕੇ
ਜਦ ਫੇਰ
ਆਹ ਤਾਂ
ਕਿਤੇ ਵੱਢ ਹੋ ਜਵੇ ਪਹਿਲ।
ਆ ਗਿਆ ਹੁਣ ਹੋਰ ਜ਼ੋਰ ਲੱਗ ਜੂਗਾ।
ਕਾਰਨ ਕਿ ਜੋੜੇ ਲੀਕ ਹੋਇਆ, ਦੇਖਦੇ ਆ।
ਅਹ ਕਾਕਾ ਬਾਬਾ ਦਾ ਮੈਂ ਵੈਸੇ ਅੱਠ ਨੌ ਸਾਲ ਹੋ ਗਏ ਫਿਰ ਵੀ, ਦਰਸ਼ਨ ਤੇ ਪਹਿਲਾਂ ਹੀ ਤਾਂ ਕਾਕਾ ਬਾਬਾ।
ਹਾਂ, ਜੱਦਾ ਭਰਤ ਪਾਇਆ ਵਾ।
ਹੂੰ
ਲਓ ਫੜ।
ਮੈਂ ਵੀ ਜਦੋਂ ਕੋਠੇ ਲਿਪੇ ਦੇ ਪੁਰਾਣੇ, ਬੱਲੇ ਬੱਲੇ, ਟੋਬੇ 'ਚ ਮਿੱਟੀ ਲਿਆ ਕੇ ਉੱਪਰ ਤੇ ਲਿਪਦੇ ਪੰਮੇ, ਵੀਹ ਦਿਨ ਬਾਅਦ ਵੱਢ ਹੋ ਜਾ ਕਰੇ ਕੱਖ ਕੰਡੇ ਦੀ।
ਹੈਂ
<laughs>
ਕਿਉਂ ਕਿਹੜੇ ਥੱਲੇ ਖੱਡਾ ਮਾਰਿਆ ਤਾ ਉੱਥੇ ਮੈਂ ਟਰਾਲੀ ਦੇ ਵਿੱਚੇ ਤੂੜੀ ਤਾੜੀ ਰਲਾ ਕੇ।
ਜੇ ਲਾਈਟ ਆ ਗਈ ਦਾਦੀ
ਬੋਲ ਜੇ ਲਾਈਟ ਆਈ ਦੱਸੀ। ਮੈਂ ਕਰਕੇ ਰਿਹਾ ਤੂੰ।
ਚੌੜਾ ਕਰ ਰਹੇ ਆ ਉਹਨੂੰ।
ਚੌੜਾ ਕਰਦਾ ਉਹਨੂੰ।
ਉਹ ਨਹੀਂ, ਉਹ ਕਹੀ ਲਾ ਕੇ ਘੁੰਮਣੀ ਤੀ ਹੁਣ। ਲੈ ਹੁਣ ਜੋੜ ਲੱਗਣਾ
ਹਾਂ,
ਮਾਲਕ। ਲੈ ਹੁਣ ਜਿੱਕਣਾ ਮਰਜ਼ੀ ਅੜਦਾ ਤੇ ਕਰ ਲੈ ਇਹਨੂੰ।
ਆ ਰਿਹਾ ਪੈਪ,
ਹਲੇ ਵੀ ਤੇਰਾ ਪਰੇ ਨਹੀਂ ਜਾਊਗਾ, ਜਿੱਕਣਾ ਤਰਨੀ ਕਹਿੰਦਾ ਵੀ ਪਰੇ ਤੇ ਆ।
ਦੇਖ ਉੱਪਰ ਸਾਈ ਡਾਕਰ ਬਹੁਤ ਆ, ਹੇਠਾਂ ਪੋਲੀ ਆ।
ਹੂੰ ਥੱਲੇ ਆਪਣੇ ਆਪ ਹੀ ਗਿਰੀ ਜਾਂਦੀ ਆ।
ਇਹੀ ਤਾਂ ਚੱਕਰ ਆਏਗਾ। ਪਰ ਇਹਦੇ 'ਚ ਬਾਪੀ ਲੋਹੇ ਜਿਹੇ ਦਾ ਪਿਆ ਹੋਇਆ ਹੈ ਨਾ ਪੁਆਇੰਟ, ਜੋੜ ਆ ਇੱਥੇ।
ਚੱਲ
ਜੋੜ ਲੈ ਹੋਣਾ ਲੋਹੇ ਦਾ।
ਹੁਣ ਤੇਰੀ ਡਿਊਟੀ ਆ ਥੱਲੇ ਬੈਠ ਕੇ।
ਹਾਂ ਤਰਨੀ ਵਾਹੀ।
ਠੀਕ ਹੈ ਜੀ, ਓਕੇ।
ਲਓ ਜੀ, ਉਹ ਲੱਭਿਆ ਜੋੜ ਹੁਣ, ਉਹ ਲੀਕ ਆ। ਇਹ ਕੋਈ ਪੁਰਾਣਾ ਜੋੜ ਹੋਣਾ, ਯਾਦ ਹੈ ਨਹੀਂ ਵੀ ਕਾਹਦੇ ਵਾਸਤੇ ਦਾ ਕਦ ਲਾਇਆ ਤਾਂ। ਉਹੀ ਫੜਿਆ ਚੋਰ ਹੁਣ। ਉਰੇ ਤੇ ਖੱਡਾ ਸ਼ੁਰੂ ਕਰਤਾ,
ਉਰੇ ਤੇ ਲੈ ਕੇ ਉੱਥੇ ਤੱਕ।
ਪੱਟਦੇ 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 ਉੱਥੇ ਜਾ ਕੇ ਲੱਭਿਆ, ਉਹ ਵੀ ਪਾਣੀ ਛੱਡ ਕੇ।
ਹੂੰ,
ਚੱਲ ਹੁਣ ਇਹਨੂੰ ਲਾਈਏ ਜੋੜ, ਕਲੰਪ ਕਲੰਪ ਲਾ ਕੇ ਵਧੀਆ ਬਣਾ ਕੇ ਟਿਊਬਵੈੱਲ ਲਪੇਟੂਗੇ, ਹੋਰ ਕਿਆ ਕਰਨਾ ਹੁਣ।
ਫਿਰ ਟਿਊਬ ਲਪੇਟੂਗੇ ਜੀ ਹੁਣ। ਹੁਣ ਪਹਿਲਾਂ ਵੀ ਟਿਊਬ ਤਾਰੀ ਆ ਮੈਂ, ਪੁਰਾਣੀ ਲਪੇਟੀ ਵੀ।
ਹੂੰ ਹੋਰ ਬਾਈ ਕਿੱਦਾਂ ਫਿਰ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਬਸ ਵਧੀਆ ਵਧੀਆ
ਅੱਜ ਪਾਣੀ ਛੱਡਿਆ ਨਹੀਂ ਛੋਲਿਆਂ ਨੂੰ।
ਵਧੀਆ। ਹੁਣ ਸੇ ਵਿੱਚ ਵਿੱਚ ਪਾਣੀ ਲਾ ਦੇ, ਉੱਪਰ ਨਾ ਚੜਨ ਦੇਈਂ ਜਮੀ।
ਆਪਣੇ ਜਾਣੇ ਦਾ ਕੋਸ਼ਿਸ਼ ਇਹੀ ਆ, ਗੰਨਾ ਨਹੀਂ ਤਾਂ ਤੁਰਦਾ ਯਾਰ, ਗੰਨਾ ਤੁਰਨਾ ਨਹੀਂ, ਸੁੱਕਣ ਲੱਗ ਗਿਆ।
ਗੰਨਾ ਤਾਂ ਹੁਣ ਉਈਓ ਨਹੀਂ ਤੁਰਨਾ, ਠੰਡ ਠੰਡ ਹੋਈ ਹੁਣ ਹੈ।
ਸੁੱਕਦਾ ਤਾਂ ਬਾਹਰ ਪਿਆ।
ਅੱਛਾ, ਬਾਹਰ ਤੋਂ ਐ ਸੁੱਕਦਾ। ਚੱਲ ਠੀਕ ਹੈ, ਲਾ ਦੇ ਥੱਲੇ, ਇੰਨੇ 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 ਗਿੱਲੇ ਕਰਦੇ ਬਸ।
ਕਿਉਂਕਿ ਕੀ ਇਹ ਬਹੁਤਾ ਹੋਸ਼ਾ ਉਹ ਨਹੀਂ ਨਾ ਹੈਗਾ, ਬਹੁਤਾ ਡੂੰਘਾ ਨਹੀਂ ਨਾ, ਮਿੱਟੀ ਨਹੀਂ ਹੈਗੀ।
ਨਾ ਪਾਣੀ ਛੱਡਿਆ ਤਾਂ ਘੱਟ ਪਾਣੀ ਛੱਡਿਆ ਵਾ ਨਾ, ਪਾਣੀ ਘੱਟ ਛੱਡਿਆ ਵਾ।
ਹੂੰ ਪਾਣੀ ਘੱਟ ਆਉਂਦਾ ਫਿਰ ਭੋਲੂਆਂ ਦੇ ਨੂੰ ਚੱਲਦੀ ਹੁੰਦੀ ਨਾ ਮੋਟਰ, ਉਹਦਾ ਨੱਕਾ ਬੰਦ ਕਰਨਾ ਉਹਦਾ, ਫਿਰ ਪਾਣੀ ਵੱਜ ਜਾਣਾ।
ਅੱਛਾ ਅੱਛਾ, ਮੈਂ ਤਾਂ ਜਮੀ ਬਾਹਰ ਥੋੜਾ ਆਉਂਦਾ।
ਹਲੇ ਤਾਂ ਥੋੜਾ ਥੋੜਾ ਆਉਂਦਾ, ਨਹੀਂ ਤਾਂ ਪਾਣੀ
ਇਹਨਾਂ ਨਾਲ ਇਹਨਾਂ ਨਾਲ ਘੁੰਮ ਗਿਆ ਬਹੁਤ ਇਹਨਾਂ ਨਾਲ। ਉੱਪਰ ਸਲਾਬਾ ਹੀ ਆਊਗਾ, ਊਣੀ ਊਣੀ ਚੜਦਾ ਜ਼ਿਆਦਾ।
ਹਾਂ ਸਲਾਬਾ ਕੁਛ ਨਹੀਂ ਕਹਿੰਦਾ, ਉਹੀ ਚੱਕਰ ਆ।
ਸਲਾਬਾ ਜਿਹਾ ਦੇ ਦਿਓ ਬਸ, ਠੀਕ ਨੀ? ਸਲਾਬਾ ਜਿਹਾ ਦੇ ਦੇ।
ਮੈਂ ਕਿਹਾ ਵੀ ਲਾ ਦਈਏ, ਜੰਮੇ ਵੇ ਤਾਂ ਵਧੀਆ।
ਗੰਨਾ ਕਿਹੜਾ ਬੀਜਾ? ਪਚਾਸੀ।
ਪਚਾਸੀ
ਠੀਕ ਹੈ, ਚੁੱਪਣੇ ਨੂੰ ਨੇੜੇ ਹੋ ਜਾਣਾ।
ਲੈ
ਆਹੋ ਬੜੀ ਆਹ ਤਾਂ ਲੈ ਫਿਰ ਪਚਾਸੀ ਦਾ ਚੂਪਣਾ ਹੀ ਅਗਲੇ ਨਾ।
ਸੂਰਾਂ ਨੂੰ
ਹਾਂ ਹੈ ਹਾਂ ਆਹੋ ਫਿਰ
ਹੁਣ ਵੀ ਬਹੁਤ ਤੋੜ ਕੇ ਲੈ ਜਾਂਦੇ ਸੜਕ ਪਰ। ਪਚਾਸੀ ਨੂੰ ਸਪੈਸ਼ਲ ਵੱਢ ਕੇ ਲੈ ਜਾਂਦੇ ਆ। ਪਚਾਸੀ ਦੂਰ ਤੋਂ ਹੀ ਦਿਖ ਜਾਂਦਾ, ਹਰਾ ਭਰਾ।
ਹਾਂ ਠੀਕ ਹੈ।
ਯਾਰ ਜਿਹੜਾ ਹੁਣ ਗੰਨਾ ਬੀਜ ਹੁੰਦਾ ਪੰਮੇ, ਉਹ ਤਾਂ ਗਲਤ ਹੈ ਹੁਣ, ਹੈਨਾ?
ਉਹ ਤਾਂ ਗਲਤ ਆ। ਹੂੰ
ਜਿਹੜਾ ਹੁਣ ਕਹਿੰਦੇ ਵੀ ਹੁਣ ਗੰਨਾ ਬੀਜ ਦੇਣਾ ਸੀ, ਵਿੱਚ ਕਣਕ ਬੀਜ ਦੇਣੀ, ਦਸ ਦਿਨ ਪਹਿਲਾਂ ਹੁੰਦਾ, ਖੇਤ ਤਾਂ ਖਾਲੀ ਤਾਂ ਨਹੀਂ ਹੈਗਾ ਇਹ।
ਮੈਂ ਕਹਿੰਦਾ ਆ ਵੀ ਗਲਤ ਹੋਇਆ, ਇਹ ਵੀ ਦਸ ਦਿਨ ਪੰਦਰਾਂ ਦਿਨ ਪਹਿਲਾਂ ਚਾਹੀਦਾ ਤਾ ਧਾਨ ਤੇ ਬਾਸਮਤੀ ਕਰਕੇ ਲੇਟ ਹੋ ਗਿਆ,
ਧਾਨ ਤੇ ਆਹ ਵਾਲੇ ਧਾਨ ਵੀ ਗਿਰੇ ਵੇ ਤੇ ਉਹਦੇ ਕਰਕੇ ਲੇਟ ਹੋਇਆ ਤੂੰ।
ਕਿਉਂਕਿ ਇਹ ਤਾਂ ਗੰਨਾ ਪਹਿਲਾਂ ਜੰਮਿਆ ਵੇ।
ਜੰਮਿਆ ਜਿਕਣਾ ਹੁਣ ਧਾਨ ਵਾਲੇ ਜੰਮਿਆ ਪਿਆ, ਧਾਨ ਵਾਲੇ ਚ ਜੰਮਿਆ ਇਹ, ਇੱਕ ਨਾ ਜੰਮਣਾ ਚਾਹੀਦਾ ਤਾਂ ਫੇਰ ਨਹੀਂ ਦੀ ਕੋਈ ਧੜਕੋ, ਹਨਾ?
ਹਾਂ ਹੂੰ ਹੂੰ ਹਾਂ ਜੰਮ ਤਾਂ ਰਿਹਾ ਇਹ ਵੀ।
ਖਾੜ ਖਾੜ ਇਹਨਾਂ ਨੂੰ ਉਰੀ ਜਾਣਾ, ਯਾਨੀ ਆਏ ਵੀ ਜੰਮਿਆ ਆ, ਇੱਕ ਤੇ ਨਹੀਂ ਚੱਲਿਆ, ਹੈਨਾ?
ਹਾਂ ਖੜਨਾ ਹਜੇ ਵੀ ਨਹੀਂ ਖੜਦਾ, ਖੜਨਾ ਨਹੀਂ ਉਦੋਂ ਜਦੋਂ ਕੋਰਾ ਜ਼ਿਆਦਾ ਪੈਂਦਾ,
ਹਾਂ, ਹੁਣ ਜਿਹੜੀ ਮਿੱਟੀ 'ਚ ਅੱਖ ਆ ਉਹਦੀ ਅੱਖ ਦਾ ਖਰਾਬ ਹੋਣ ਦਾ ਡਰ ਆ ਬਸ, ਹੋਰ ਤਾਂ ਕੁਛ ਨਹੀਂ। ਹੋ ਤਾਂ ਜਾਂਦੀ ਅੱਖ ਖਰਾਬ, ਕੁਛ ਵੀ ਕਹਿ ਲਾ ਤੂੰ।
ਜਿਹੜੀ ਮਿੱਟੀ ਦੇ ਬਾਹਰ ਵਿੱਚ ਉਹ ਚਾਂਸ ਤਾਂ ਘੱਟ ਆ, ਪਰ ਆਏ ਆ ਵੀ ਫੇਰ ਵੀ ਫਰਕ ਤਾਂ ਪੈਂਦਾ ਜਰਮੀਨੇਸ਼ਨ ਨੂੰ।
ਹਾਂ ਹੋਰ ਹਾਂ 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 ਆਹ ਆਹ ਬਸੀਨ ਭੋਲੂ ਦਾ ਉਹ ਸਾਗ ਸਾਲ ਸਾਗ ਹੈ, ਬਹੁਤ ਸਾਗ ਹੈ।
ਹੁਣ ਆਪਾਂ ਦੇਖਦੇ ਹੀ ਆ ਭੋਲੂ ਦਾ ਸਾਗ ਦੇਖ ਲਾ,
ਸਾੜੇ ਸਾਲੀ ਸਰੋਂ ਜੰਮੀ ਹੋਣੀ, ਦੇਖ ਲੈ।
ਇਹਦੇ ਦੇਖ ਬਾਲਾ ਵਾਂਗੂ ਜੰਮੀ ਪਈ ਆ।
ਇਹ ਕਿੱਥੇ ਲਿਆ ਦਾ ਬੀਜ?
ਇਹ ਨਹੀਂ ਪਤਾ ਕਿੱਥੇ ਲਿਆ, ਪਰ ਸਿੱਟਿਆ ਹੀ ਬਹੁਤ ਇਹਨੇ।
ਮੈਂ ਤਾਂ ਹੀ ਸਿੱਟੇ ਦਾ ਅਸੀਂ ਵੀ ਬਹੁਤ ਆ ਯਾਰ, ਇਹਨੇ ਕਿੰਨਾ ਸਿੱਟਤਾ?
ਇੱਕ ਕਿੰਨਾ ਸਿੱਟਿਆ ਹੋਊਗਾ ਕਿੱਲੇ ਦੇ ਹਿਸਾਬ ਗੱਲ ਤੂੰ ਦੱਸ ਨਾ, ਕਿੱਲੇ ਦੇ ਹਿਸਾਬ ਗੱਲ
ਮੈਂ ਕਿੱਲੇ ਹਿਸਾਬ ਨਾਲ ਮੰਨ ਕੇ ਚੱਲ ਵੀ ਦੋ ਕਿੱਲੋ।
ਦੋ ਕਿੱਲੋ।
ਹਾਂ
ਇਹਨੇ ਅੱਧਾ ਕਿੱਲੋ ਗੇਰਤਾ ਕਨਾਲ ਦਾ, ਚਾਰ ਸਾਢੇ ਚਾਰ ਕਿੱਲੋ ਕਿੱਲੇ ਦਾ ਪਾਤਾ।
ਫਿਰ ਮੰਨ ਆਏ ਤਾਂ ਫਿਰ ਹੁਣ ਮੇਰੀ ਗੱਲ ਸੁਣ ਲੈ, ਫੇਰ ਵੀ ਜੰਮ ਜ਼ਿਆਦਾ ਇਹਦਾ, ਤੇਰਾ ਸਾੜੇ ਵੀ ਜੰਮ ਘੱਟ ਨਹੀਂ ਹੈਗਾ ਫਿਰ ਇੰਨੇ ਬੀਜ ਦਾ।
ਇਹਦੇ ਤਾਂ ਬਹੁਤ ਜ਼ਿਆਦਾ ਜੰਮਿਆ ਵਾ।
ਇਹਦੇ ਬਹੁਤ ਜੰਮਿਆ ਵਾ, ਸਾਡੇ ਤਾਂ ਦਿਖਦਾ ਹੀ ਸਾਲਾ ਕੋਈ ਕੋਈ ਡੱਕਾ ਸਾਗ ਨੂੰ ਤੋੜਨਾ ਪੈਂਦਾ ਵੀ ਕਿੱਥੇ ਤੋੜੀਏ।
ਹੂੰ ਆਹ ਉਹ ਤਾਂ ਫਿਰ ਹੈ ਹੀ ਆ ਬਹੁਤ ਜ਼ਿਆਦਾ।
ਆ ਤਾਂ ਪੂਰਾ ਸਾਗ ਹੈ
ਪਰ ਹੁਣ ਸੜਕ ਆ ਚੱਲ, ਇਹਦਾ ਪੰਜ ਚਾਰ ਦਿਨ ਦਾ ਕੰਮ ਆ।
ਸੜਕ ਦਾ
ਹੋਰ ਕਿਆ ਬਾੜ ਲੱਗਣੀ ਉਹ ਫਿਰ, ਜਿਹੜਾ ਆਉਂਦੇ ਜਾਂਦੇ ਨੇ ਹਰੇਕ ਨੇ ਤੋੜ ਲੇਗਾ ਨਾ, ਜਾਂ ਮਿਲਦਾ ਨਹੀਂ
ਬਾਈ, ਜਿਹੜੀ ਖਾਣੇ ਵਾਲੀ ਚੀਜ਼ ਤੂੰ ਕਹਿ ਵੀ ਨਹੀਂ ਸਕਦਾ ਕੁਛ। ਹੋ ਹਾਂ ਫੇਰ ਨਹੀਂ ਕਹਿ ਸਕਦਾ।
ਕਹੀ ਨਹੀਂ ਹੋਣਾ। ਆਓ ਦੇਖ ਇਹ ਕੇ ਚੱਕੀ ਜਾਂਦੇ
ਮੈਂ ਤਾਂ ਥੈਲਾ ਰੱਖ ਕੇ ਆਇਆ ਤਾਂ, ਮੈਂ ਤਾਂ ਕਾਲੇ ਨੂੰ ਪੁੱਛਣਾ ਮੇਰਾ ਥੈਲਾ ਭਰਿਆ ਵਾ ਤਾਂ ਜਾਂਦਾ ਸਾਲਾ ਅੱਧੇ ਤੋਂ ਵੀ ਘੱਟ ਹੈ ਇਹ।
ਧਾਨਾਂ ਦਾ
ਹਾਂ
ਬਾ ਕੁਆਂਟਲ ਦੇ ਸੱਠ ਕਿਲੋ ਹੀ ਮਿਲਦੇ ਆ। ਉਹ
ਉਹਦੇ ਮੈਂ ਲੈ ਕੇ ਵੀ ਆਇਆ ਤਾਂ ਤਿੰਨ ਚਾਰ ਦੋ ਤਿੰਨ ਕਿਲੋ।
ਚਲੀਏ ਫਿਰ, ਚੱਲ।
ਕਿਆ ਚੱਲੀਏ ਉਧਰ ਭਈਆਂ ਨੂੰ ਦਿੱਤੇ ਤੇ ਲੈ ਕੇ ਉਹਨੇ।
ਲਿਆਂਦਾ ਹੈ ਪਾਪਾ ਜੀ ਸਮਾਨ।
ਆਹ ਕਲੰਪ ਲਿਆਂਦਾ ਹੁਣ ਇਹ ਪਾਉਣਾ ਏ।
ਹਾਂਜੀ,
ਤੂੰ ਤਾਂ ਵਿੱਚ ਬੈਠਾ ਰਿਹਾ, ਮੇਰੇ ਤਾਂ ਵੜ ਵੀ ਨਹੀਂ ਹੁੰਦਾ।
ਸਰੀਰ ਦਾ ਵੀ ਫਰਕ ਆ, ਮੈਂ ਪਤਲਾ ਜਿਹਾ।
ਮੈਂ ਕਿਹਾ ਕਲੰਪ ਕੱਸ ਕੇ
ਹਾਂਜੀ, ਫਿਰ ਉੱਪਰ ਟਿਊਬ ਕਿਸ ਤਰ੍ਹਾਂ ਲਪੇਟੂਗੇ ਪਾਪਾ ਜੀ?
ਹੂੰ
ਟਿਊਬ ਕਿਸ ਤਰ੍ਹਾਂ ਲਪੇਟੂਗੇ ਉੱਪਰ?
ਇਹ ਸਾਰੇ ਪਰੇ।
ਅੱਛਾ, ਜਿਕਣਾ ਪਹਿਲਾਂ ਮੈਂ ਤਾਰੀ ਲਿਪਟੀ ਵੀ ਤੀ ਆਇਆ ਗੋਲ ਜੇ,
ਹੂੰ
ਖਰਾਬ ਨਹੀਂ ਤੀ ਉਹ, ਊਂ ਉਹ ਤੀ ਉਹ ਟੁੱਟਣ ਲੱਗ ਗਈ ਤੀ, ਬੋਦੀ ਹੋ ਗਈ ਤੀ।
ਹੂੰ ਕੀ ਚੀਜ਼? ਆਹੋ ਵਿੱਚ ਆ ਮਸੀਲਾ ਦੇਣੀ ਆਪਾਂ ਨੇ ਇਹਦੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂਜੀ, ਪੁਆਇੰਟ ਤੇ
ਇਹ ਇਹ ਪੁਆਇੰਟ ਢਿੱਲਾ ਹੋ ਗਿਆ,
ਕੀ ਕਰਨਾ?
ਹੁਣ ਪੁਆਇੰਟ ਪੈਣਾ ਨਹੀਂ ਨਵਾਂ। ਇਹ ਜੇ ਪਾਉਂਗਾ ਤਾਂ ਪੈਪ ਵੱਢ ਕੇ ਪੈਪ ਚੱਕ ਕੇ ਪੈਣਾ,
ਪੈਪ ਵੱਢਣਾ ਪੈਣਾ ਏ। ਹਾਂ, ਇੱਕ ਪੈਪ ਚੱਕ ਹੋਣਾ ਏ, ਫਿਰ ਪੈਣਾ ਪੁਆਇੰਟ।
ਜਾਂ ਫਿਰ ਇੱਕ ਦੂਆ ਕਲੰਪ ਆਉਂਦਾ ਹੁੰਦਾ, ਪਰ ਉਹ ਬੜਿਆਂ ਦਾ ਹੁੰਦਾ, ਛੋਟਿਆਂ ਦਾ ਨਹੀਂ ਆਉਂਦਾ।
ਅੱਛਾ ਜੀ,
ਉਹ ਗੱਬੇ ਦੀ ਕਸ ਹੋ ਜੇ ਕਰਦਾ, ਇਹਨਾਂ 'ਤੇ ਚੜਾ ਕੇ ਰਬੜ ਜੀ ਹੋਈ ਹੋਈ ਉਹਦੀ।
ਠੀਕ ਹੈ।
ਲਓ ਜੀ, ਪਾਣੀ ਤਾਂ ਗਿਆ ਭਰ, ਹੁਣ ਲਾਇਆ ਤਾਂ ਹਲਕਾ ਹਲਕਾ ਹੀ ਆ। ਬਾਕੀ ਦੇਖਦੇ ਆ ਹੁਣ ਵੀ ਨੁਕਸਾਨ ਕਰੂਗੇ ਬਾਜੂ ਛੋਲਿਆਂ ਨੂੰ, ਗੰਨਾ ਜ਼ਿਆਦਾ ਸੁੱਕਦਾ ਤਾਂ। ਬਾਕੀ ਦੇਖਾਂਗੇ ਜਿਹੜੇ ਪਾਣੀ 'ਚ ਖੜੇ ਆ ਵੀ ਇਹਨਾਂ ਦਾ ਕਿਆ ਬਣਦਾ। ਬਾਕੀ ਹੁਣ ਵਕਤ ਕਹਿ ਲਾ, ਆਪਣੇ ਜਾਣੇ 'ਚ ਤਾਂ ਹਲਕਾ ਹਲਕਾ ਪਾਣੀ ਲਾਇਆ ਬਿਲਕੁਲ। ਬਸ ਕਰ ਦਈਏ ਬੰਦ, ਭਰ ਗਿਆ, ਅਖੀਰਲੀ ਲਾਈਨ ਰਹਿੰਦੀ ਤੀ ਇੱਕ ਅੱਧੀ। ਬਾਕੀ ਸ਼ਾਮ ਤੱਕ ਇਹਨੇ ਪੀ ਜਾਣਾ। ਮੈਂ ਆ ਜਾ, ਤੈਨੂੰ ਦੱਲੀ ਕਿੱਦਾਂ ਉਡੀਕਦਾ।
ਇਕੱਠੇ ਹੀ ਆਏ ਆ।
ਹੋਰ ਦੱਲੀ ਕਿੱਦਾਂ ਫਿਰ?
ਠੀਕ ਹੈ।
ਬੰਦੇ ਨਹੀਂ ਭੇਜਦਾ ਦੱਲੀ, ਅੱਜ ਵੀ ਨਹੀਂ ਭੇਜੇ, ਦੇਖ ਲੈ ਦੱਲੀ ਨੇ।
ਕੱਲ ਨੂੰ ਆਉਂਗਾ।
ਵੱਢਣ ਵੀ ਨਹੀਂ ਆਏ ਅੱਜ।
ਹਾਂ।
ਫਿਰ ਕੱਲ੍ਹ ਨੂੰ ਆ ਕੇ ਕਿਆ ਕਰੂੰਗੇ, ਘੜ ਤਾਂ ਹੋਣਾ ਨਹੀਂ ਫਿਰ।
ਕਾਹਤੇ?
ਫਿਰ ਵੱਢਣਾ ਵੀ ਆ ਗੰਨਾ, ਘੜਨਾ ਵੀ ਆ।
ਕੈ ਤਰੀਕ ਦੀ ਆ?
ਪਰਚੀ ਕੱਲ੍ਹ ਦੀ ਓ ਆ।
ਨਾਲੇ ਵਿਹਲ ਹੋ ਜੂਗਾ ਪਰਸੋਂ ਦੇ
ਹੈ ਤਾਂ ਵਿਹਲੇ, ਕੱਲ੍ਹ ਨੂੰ ਸਪਲਾਈ ਵੀ ਨਿਕਲ ਜਾਣੀ। ਉਹ ਦੱਲੀ ਹੂੰ
ਹਲੇ ਭੀੜ ਆ, ਉਹ ਵਿਹਲਾ ਹੋ ਜੂਗਾ।
ਨਾ ਸੱਠ ਸੱਤਰ ਕਟਰਾਲੀਆਂ
ਆਹੋ, ਚੌਵੀ ਘੰਟੇ ਦਾ ਲਾਉਣੀ ਆ ਉਹਨੇ।
ਨਹੀਂ। ਸਰਬਜੀਤ ਸਵੇਰੇ ਗਿਆ ਤਾਂ ਰਾਤ ਨੂੰ ਆ ਜਾਣਾ ਦਸ ਕੁ ਵਜੇ,
ਤੇ ਉਹੀ ਹੋ ਗਿਆ ਫਿਰ।
ਪੰਦਰਾਂ ਅਠਾਰਾਂ ਘੰਟੇ।
ਆ ਫਿਰ ਚੌ ਉਹ ਖੜ ਖੁੜ ਵੀ ਜਾਂਦਾ ਵਿੱਚ ਨੂੰ।
ਉਹ ਗਿਆ ਵੀ ਅੱਠ ਵਜੇ ਆ, ਇਹ ਤਾਂ ਤੜਕੇ ਨੂੰ ਜਾਵੇ ਤਿੰਨ ਵਜੇ ਦੱਲੀ। ਪਰ ਦੱਲੀ ਉੱਠਦਾ ਨਹੀਂ ਹੈਗਾ ਜੱਸਾ
ਮੈਂ ਤਾਂ ਉੱਠ ਕਰਨਾ, ਉਹ ਨਹੀਂ ਉੱਠਦਾ।
ਇਹਦਾ ਹੈ।
ਠੰਡ ਬਹੁਤ ਹੁੰਦੀ, ਠੰਡ ਹੁੰਦੀ ਆ।
ਸੰਨ ਗਿਆ ਉਹ ਵੇ ਸਤਾਨੇ ਵਾਹ ਵੇ ਉਹ ਪਾਪੇ ਸਭ ਪਾਵੇ ਕਿੱਥੇ ਮੈਂ ਦੱਬ ਲਾ।
ਜਾਂ ਕੱਪੜੇ ਲੀੜੇ ਪਾਲੇ ਫੇਗਾ ਦੀ ਠੰਡ ਆ।
ਇਹ ਠੰਡ ਕਦੀ ਲੱਗਣੀ ਆ।
ਠੰਡ ਦਾ
ਆਈ ਜੀ ਸੋਚੇ ਚੱਕਣੀ ਹੋਣੀ ਆ ਉਹਨੇ, ਲਾਈ ਚਲਾਈ ਤੀ ਆ, ਪਤਾ ਨੀ ਗੰਨੇ ਗੁੰਨੇ ਨੂੰ ਆਪੇ ਚਲਾਉ ਬੰਦ ਕਰੂਗਾ।
ਉਹਨੇ ਕਾਹਨੂੰ ਚਲਾਈ ਵੀ ਆ? ਗੰਨੇ ਨੂੰ ਚਲਾਈ ਵੀ ਹੋਣੀ।
ਹੂੰ
ਆ ਜਾਣੀ ਸੱਤ ਕੁ ਵਜੇ
ਹੂੰ
ਭੇਜੂਗਾ ਦੱਲੀ ਕੱਲ੍ਹ ਨੂੰ।
ਚਲੋ ਆ ਜਾ ਤਾਂ ਆ ਤੂੰ।
ਚੱਲ ਠੀਕ ਆ ਫਿਰ। ਇੱਕ ਹੋਰ ਪੰਗਾ ਹੋ ਗਿਆ ਨਾ, ਦਸ ਕੁਆਂਟਲ ਵਧਾ ਦਿੱਤਾ ਉਹਨਾਂ ਨੇ। ਹੁਣ ਹਰੇਕ ਕਹਿੰਦਾ ਵੀ ਮੇਰੇ ਇੱਕ ਸੌ ਵੀਹ ਲੱਦ ਕੇ ਜਾ।
ਹੂੰ
ਹੁਣ ਵੀਹ ਕੁਆਂਟਲ ਦਾ ਫਰਕ ਪੈ ਗਿਆ ਉਹਨਾਂ ਨੂੰ,
ਹੂੰ
ਹੂੰ
ਆਹ ਦੋ ਪਰਚੀਆਂ ਮਗਰ
ਪੰਜਾਹ ਸੱਠ ਭਰੀਆਂ ਦਾ।
ਸੱਠ ਸੱਤਰ ਭਰੀਆਂ ਦਾ ਫਰਕ ਪੈ ਗਿਆ। ਇੰਨੇ 'ਚ ਕੰਮ ਖਰਾਬ ਹੋ ਜਾਂਦਾ। ਹੁਣ ਮੈਂ ਵੀ ਤੈਨੂੰ ਕਹਿਣਾ ਹੀ ਆ ਵੀ ਭਾਈ ਆ ਕੇ ਇੱਕ ਸੌ ਦਸ ਪੰਦਰਾਂ ਵੀਹ ਲੱਦੋ।
ਹੂੰ
ਉਹ ਦੱਲੀ ਕੱਢ ਲਿਆ, ਇੱਕ ਤਾਂ ਕੱਢ ਲਿਆ ਕਿ ਉੱਥੇ ਖੜਾ?
ਕੱਢ ਕੇ ਅਸੀਂ ਉੱਥੇ ਘਰਾਤਾ ਖੇਤਾਂ ਵਿੱਚ ਲੱਦੂਗੇ।
ਹੂੰ ਤੇਰੇ ਵਾਲਾ ਲੱਦਿਆ ਕਿ ਕਾਲੇ ਵਾਲਾ?
ਮੇਰੇ ਵਾਲਾ ਕਾਲਿਆ ਲੱਦਣਾ।
ਕਾਲੇ ਵਾਲਾ ਲੱਦਣਾ। ਕੰਡਾ ਕਰਾ ਲਿਆ ਤੈਂ?
ਕਿਹੜਾ?
ਨਾਲੇ ਕਹਿੰਦਾ ਭਰੀਆਂ ਘੱਟ ਆ, ਹੋਰ ਪਾਉਣੀਆਂ।
ਘੜੀਆਂ ਸੌ ਭਰੀ ਹੋਰ ਪੈਣੀ ਆ।
ਫੇ ਕੰਡਾ ਕਰਾਇਆ? ਹਾਂ
ਜੇ ਸਾਢੇ ਚਾਰ ਗੇਟ ਤੇ ਪਏ ਆ।
ਹਾਂ
ਚਾਰ ਗੇਟ ਵਿੱਚ ਘੱਟੋ ਘੱਟ ਪਚਾਨਵੇਂ ਕੁਇੰਟਲ ਹੋਣਾ ਕਰਨਾ ਕਰਨਾ। ਜੇ ਸੱਤ ਗੇਟ ਹੋਵੇ, ਛੇ ਸੱਤ ਕਿਆ ਹੋ ਗਿਆ, ਜੇ ਛੇ ਗੇਟ ਹੋਵੇ ਫੇਰ ਸਭ ਬੰਦਾ ਕਾਊਂਟ ਹੁੰਦਾ।
ਹੂੰ ਲੈ ਲਾ ਭਾਈ, ਦੱਲੀ ਨੂੰ ਤਾਂ ਗੇੜਿਆਂ ਦਾ ਅੰਦਾਜ਼ਾ ਏ ਵੀ ਇੰਨੇ ਗੇੜੇ।
ਹੂੰ
ਫਿਰ ਮੈਂ ਕਿੰਨੇ ਗੇੜੇ ਲਦਾਵਾਂ ਬਾਰਾਂ ਫੁੱਟੇ ਪਰ?
ਬਾਰਾਂ ਉਹਦੇ ਹੋਰ ਘੱਟ ਘੱਟ
ਹਾਂ, ਇਹਦੇ ਪਤਾ ਨੌ ਦਸ ਗੇੜ ਆਉਂਗੇ,
ਅੱਠ ਗੇੜ।
ਅੱਠ ਗੇਟ ਨੌ ਗੇਟ ਰੱਖ ਲਾ
ਨੌ ਗੇੜ ਆਉਂਦੇ ਹੁੰਦੇ ਆ
ਤਾਂ ਬੰਦਾ ਆਉਂਦਾ।
ਤਾਂ ਇੱਕ ਸੌ ਪੰਦਰਾਂ ਵੀਹ ਹੋਣਾ ਨੌ ਗੇੜਿਆਂ ਗੱਲ।
ਹੂੰ ਆਸ ਵੀ ਸੱਤ ਲਾਈ ਤੇਰੇ ਸਾਹਮਣੇ ਉੱਤਰ।
ਹਾਂ, ਜਿੱਤ ਗਿਆ ਦੱਲੀ ਬਾਈ।
ਚੱਲ।
ਦੱਲੀ ਕਹਿੰਦਾ ਇੱਕ ਸੌ ਤੇਰਾਂ ਕੁਇੰਟਲ ਹੋਊ, ਹਰਸ਼ਵੀਰ ਨੂੰ ਕਹਿੰਦਾ
ਫੇਰ ਕੋ ਬੰਦਾ ਕੋਣ ਹੋਊਗਾ?
ਹਾਂ ਹਾਂ।
ਇੱਕ ਸੌ ਤੇਰਾਂ ਹੀ ਹੋਇਆ। ਕੋਲ ਨੂੰ ਜਾ ਕੇ ਦੇਖ ਕੇ ਟਰਾਲੀ ਨੂੰ ਇੱਕ ਸੌ ਬਾਰਾਂ ਤੇਰਾਂ ਕਹਿੰਦਾ, ਨਹੀਂ ਹੋਇਆ ਇੱਕ ਸੌ ਬਾਰਾਂ ਤੇਰਾਂ।
ਹੂੰ। ਇਹਦੇ ਨੂੰ ਆਈਡੀਆ ਹੈਗਾ।
ਫਿਰ ਗੰਨੇ ਵਾਲਾ ਐਕਸਪਰਟ ਆ ਯਾਰ, ਉਹੀ ਥੋੜ੍ਹਾ ਆ ਵੀਹ ਕਿੱਲੇ ਗੰਨੇ ਦੇ।
ਹੂੰ
ਹੁਣ ਰੋਜ਼ ਪਰਚੀ ਲੈ ਕੇ ਜਾਂਦਾ ਦੂਏ ਤੀਏ ਦਿਨ, ਪਤਾ ਲੱਗੇ ਜਾਂਦਾ ਬੰਦੇ ਨੂੰ ਵੀ ਕਿੰਨਾ ਕਾ
ਹੂੰ।
ਮੈਂ ਇੰਨਾ ਕਰਨਾ ਤਾਂ ਨਾ, ਇੰਨਾ ਕਰਨਾ ਤਾਂ ਨਾ।
ਹੈ ਇੰਨਾ ਗੰਨਾ ਹੋਣਾ। ਹੁਣ ਅਸੀਂ ਦੱਸੇ ਦਿੰਦੇ ਆ ਦੇਖ ਕੇ ਨਾਰਮਲ ਵੀ ਇੰਨਾ ਕੁ ਗੰਨਾ ਇਹ।
ਹੂੰ। ਦੇਖ ਲੈ।
ਹੁਣ ਇਹਨੇ ਦੱਸੇ ਦਿੱਤਾ ਵੀ ਪਚਾਨਵੇਂ ਕੁਇੰਟਲ ਗੰਨਾ ਜਿਹੜਾ ਉਹਨੇ ਘੜਿਆ। ਚੱਲ ਮੈਂ ਕਰਿਆ ਤਾਂ ਫੋਨ, ਮੈਂ ਆਈ ਨਹੀਂ, ਕਹਿੰਦਾ ਕੱਲ੍ਹ ਨੂੰ ਆਉਂਗੇ ਸਰਦਾਰ ਜੀ, ਜੱਸੇ ਦਾ ਹੋਰ ਵੱਢਣਾ ਏ। ਮੈਂ ਚੱਲ ਵੱਢੀ ਜਾਓ, ਮੰਨੂਗੇ ਮੇਰੇ ਵੀ ਇੱਕ ਦਿਨ ਹੋਰ ਲੱਗ ਜੂ, ਆਹੀ ਹੋਊ।
ਹੂੰ। ਉਹ ਇਹ ਤੇਰੇ ਫੂਕਣਾ ਕੰਮ ਆ।
ਉਹ ਆਓ ਹੁਣ ਜਾਂ ਲੈ ਕੇ ਤਾਂ ਜਾਣਾ, ਇੱਕ ਸੌ ਵੀਹ ਤਾਂ ਜਾਵੇ।
ਦੇਖਦੇ ਜਾਣਾ ਹੀ ਐਡੀ ਦੂਰ।
ਹੁਣ ਸੌ ਕੁਇੰਟਲ ਦਾ ਕਿਆ ਫਾਇਦਾ,
ਸੌ ਘੰਟੇ ਕਿਆ ਪਤਾ ਲੈ ਕੇ।
ਐਡਾ ਟਰਾਲਾ ਦੱਲੀ ਕੋ, ਐਡਾ ਟਰੈਕਟਰ ਆ, ਉਹ
ਹੂੰ। ਬਸ ਸੱਤੋਂ ਫਿਰ ਹੋਰ ਘਟੋ।
ਸੋਲਾਂ ਫੁੱਟਾ ਟਰਾਲਾ ਹੋਵੇ।
ਹੂੰ।
ਹੁਣ ਹਰਸ਼ ਵੀ ਵਾਂਗੂ ਗੇੜੇ ਥੋੜ੍ਹਾ ਲਾਈ ਜਾਣੇ ਕਾ
ਹੂੰ।
ਇਹਨੇ ਥੋੜੋ ਲਿਜਾਣਾ, ਜੱਸੇ ਨੇ ਲਿਜਾਣਾ।
ਮੈਂ ਕਿਹਾ ਕਿਹੜਾ ਮੈਂ ਲਾਇਆ ਤਾਂ ਤੇਰਾਂ ਨੂੰ, ਤੇਰਾਂ ਤਰੀਕ ਨੂੰ ਕਿਹੜਾ ਆਪ ਲਾਇਆ।
ਲੈ ਲੈ ਕੇ। ਹਾਂ
ਬਚਾ ਕੇ ਲਿਜਾਏ ਕਰ।
ਆਪ ਲੈ
ਅੱਛਾ।
ਮੈਂ ਕਾਲਾ ਤਾਂ ਦੋ ਜਾਣੇ ਅਸੀਂ ਡੇਢ ਘੰਟੇ ਪਿਛਲੇ ਪੰਜਾਹ ਮਿੰਟੇ।
ਆਹੋ, ਹੌਲੀ ਹੌਲੀ। ਹਾਂ ਆ ਫਿਰ ਡੇਢ ਘੰਟਾ ਫਿਰ ਅਗਲਾ ਕੱਟ ਮਾਰ ਕੇ ਉਹ ਸਿੱਟ ਦਿੰਦਾ, ਹੌਲੀ ਹੌਲੀ ਜਾਈਦਾ ਹੁੰਦਾ।
ਦੇਖ ਲੈ, ਕੱਟ ਕਿੱਥੇ ਦਾ ਇਸ ਤੋਂ ਪੰਦਰਾਂ ਘੰਟੇ ਕਰਨਾ ਕਰਨਾ ਤਾਂ।
ਉਹ ਹੌਲੀ ਜਾਈਦਾ ਹੁੰਦਾ।
ਹੌਲੀ ਜਾਈਦਾ ਹੁੰਦਾ ਕਹਿੰਦਾ।
ਹੋਰ ਕੁਛ ਨਹੀਂ, ਟਰੇਲਾ ਲੱਦਿਆ, ਹੌਲੀ ਆਰਾਮ ਨਾਲ ਜਾਈਦਾ ਹੁੰਦਾ, ਕਾਹਲੀ ਨਹੀਂ ਕਰੀਦੀ ਹੁੰਦੀ। ਜੇ ਡੇਢ ਘੰਟਾ ਲਾ ਰਿਹਾ, ਸਾਲੇ ਪੌਣੇ ਦੋ ਲੱਗ ਜੂਗੇ।
ਦੇਖ ਲੈ ਅੱਗੇ ਵੀ ਫੜਿਆ ਹੀ ਤੇ ਟਿੱਪਰ ਵਾਲਾ ਆਪਾਂ ਨੇ, ਭੱਜ ਚੱਲਿਆ ਤਾਂ ਦੱਲੀ।
ਉਹ ਉਹ ਬੱਚੇ ਕਹਿੰਦੇ ਉਹਨੇ ਫੜਿਆ ਕਾਲੇ ਨੇ, ਹੋਰ ਵੀ ਕਾਲੇ ਨੇ।
ਉਹੀ ਤੈਨੂੰ ਕਿਹਾ ਵੀ ਦੇ ਲੈ।
ਉਹਨੇ ਟਰਾਲੇ ਦਾ ਫੋਟੋ ਲਾ ਲਿਆ ਤਾ
ਫੇਰ।
ਹੈਂ
ਰਾਤ ਦੀ ਅੱਡੀ ਦੀ ਕਿਤੇ ਕਿੱਥੇ ਪੈਂਦਾ ਉਹਦੇ ਪਿੱਛੇ ਪਿੱਛੇ ਕਹਿੰਦਾ।
ਹਾਂ
ਹਾਂ, ਕਾਲੇ ਪੁੱਤ ਸਭ ਖੋਲਿਆ ਤੇ
ਹਾਂ
ਇਹ ਵੀ ਲੰਗਰ ਐ ਲੰਗਰ ਦੇ ਕੋਲ ਗਿਰਿਆ ਜਾ ਕੇ ਵੀ ਚੱਲ ਕੋਈ ਨਹੀਂ ਲੰਗਰ ਦਾ ਖਾਈਏ ਐ ਦੱਲੀ।
ਹਾਂ ਮੋੜ ਪਿੱਛੇ ਕਹਿੰਦਾ। ਹੂੰ।
ਹਾਂ।
ਲੰਗਰ ਦਾ ਕੋਲ ਬਚਾਅ ਹੋ ਗਿਆ ਹਾਏ ਦਾ ਜਦ
ਜੋ ਹੋ ਗਏ ਤੇ
ਸਾਈਡੇ ਮਾਰ ਕੇ ਗਿਆ ਉਹ ਵੀ।
ਆ ਮੁਰਲੇ ਗੰਨਾ ਗਿਰ ਗਿਆ ਤਾਂ ਰੱਸੇ ਨਹੀਂ ਖੁੱਲੇ ਹੈਗੇ,
ਹਾਂ।
ਹਾਂ ਘਰ ਦਾ ਹੋ ਗਿਆ ਕੰਮ।
ਨਹੀਂ ਤਾਂ ਦੱਲੀ ਢਾਲਿਆ ਤਾਂ।
ਅੱਛਾ।
ਉਹਦਾ ਖੁਦ ਹੀ ਸਕੋ ਲਗਾਈ ਨਾ ਰਿਸ਼ਤੇਦਾਰ ਦਾ ਵੀ ਮੇਰਾ ਤਾਂ
ਅਸਲ ਵਿੱਚ ਮੂਹਰੇ ਵੀ ਸਾਲੇ ਉਹ ਚਾਹੀਦੇ ਆ ਡੰਡੇ ਜੇ ਮੂਹਰੇ ਗੰਨਾ ਲੱਦਦੇ।
ਡੰਡੇ ਨਹੀਂ ਰੱਸੇ ਹੀ ਵਧੀਆ ਤੇ ਰੱਸੇ, ਬਾਕੀ ਜਾਂ ਟੁੱਟਣਾ ਚੀਜ਼ ਹੋਈ ਹੋਣੀ ਫਿਰ ਤਾਂ
ਉਹ ਵੀ ਠੀਕ ਆ, ਡੰਡੇ ਦੋ ਐਂਗਲ ਵੀ ਚਾਹੀਦੇ ਆ। ਟੁੱਟਣਾ ਤਾਂ ਹੈਗਾ, ਚੱਲ ਐਂਗਲ ਵੀ ਜ਼ਰੂਰੀ ਆ।
ਐਂਗਲ ਵੀ ਜ਼ਰੂਰੀ ਆ। ਹਾਂ
ਹਾਂ, ਉਹ ਚਾਰ ਪੰਜ ਗੇਟ ਦਾ ਐਂਗਲ ਹੀ ਸਾਂਭ ਲੈਂਦੇ ਆ।
ਤਾਂ ਤਿੰਨ ਗੇੜ
ਤਿੰਨ ਚਾਰ ਫੇਰ ਹੋਰ ਫੇਰ ਉਹਨਾਂ ਦਾ ਬਚਾਓ ਬਹੁਤ ਆ ਐਂਗਲਾਂ ਦਾ।
ਉਹੀ ਚੱਕਰ ਆ, ਐਂਗਲ ਜ਼ਰੂਰੀ ਆ ਤਾਂ ਉਹ ਤਾਂ ਹੈ ਉਹ ਆ।
ਹਾਂ, ਐਵੇਂ ਨਹੀਂ ਹੈ।
ਜਾਂ ਦੱਲੀ ਨੂੰ ਰੱਸਾ ਹੀ ਬਚਾ ਕੇ ਨਹੀਂ ਦੱਲੀ ਢਾਲਿਆ ਤਾਂ
ਰਸੇ ਵੀ ਆਏ ਕੱਲ ਕੋਈ ਸੱਤ ਨਹੀਂ ਬਜਾਏ ਰਸੇ ਨਹੀਂ ਰਾਤ ਨੇ
ਹੂੰ
ਰੱਸੇ ਨਹੀਂ ਟੁੱਟ ਖੁੱਲੇ ਹੈਗੇ ਬਸ,
ਖੁੱਲੇ ਨਹੀਂ ਹੈਗੇ।
ਹੂੰ।
ਜੇ ਟੁੱਟ ਜਾਂਦਾ ਫਿਰ ਤਾਂ ਗੰਨਾ ਮੂਹਰੇ ਗਿਰੇ ਗਿਆ ਤਾਂ।
ਫੇਰ ਦਾ ਕੰਮ ਹੋ ਗਿਆ ਤੇ ਵਿੱਚ ਨੂੰ
ਕੋਲ ਜਿਹਦੇ ਬੰਦੇ ਹੈਗੇ ਤੇ ਲੰਗਰ ਵਾਲੇ ਦਲੇ ਦੱਲੀ ਕੱਢ ਲਿਆ ਉਹਨਾਂ ਨੇ ਬਾਹਰ।
ਤੇਰੇ ਗਾੜੇ ਉਹਨੇ ਬਣਾ ਲਿਆ, ਕਹਿੰਦਾ ਬਾਈ ਕਿਹੜਾ ਪਿੰਡ ਆ? ਕਹਿੰਦਾ ਮਾਂ ਚੱਲੀਆਂ।
<laughs>
ਕਹਿੰਦਾ ਭੀਮਰੇ ਪਿੰਡ ਹਾਂ, ਭੀਮਰੇ ਪਿੱਛੇ ਤਾਈ ਦਾ ਮੁੰਡਾ ਪਿੱਛੇ ਪਿੱਛੇ ਤੇ ਕੰਧ ਕੰਧ ਭਾਈ
ਹਾਂ
ਆ ਤੇਰੇ
ਚਾਹ ਫੁੱਲ, ਸੇਵਾ ਫੁੱਲ, ਪਾਣੀ ਫੁੱਲ।
ਹਾਂ।
ਫੋਨ ਕਰੇ ਭੀਮੇ ਨੂੰ, ਤੇ ਮੈਂ ਫੋਨ ਕਰਿਆ ਵੀ ਨਹੀਂ ਹੈਗਾ ਵੀ ਮੇਰੇ ਪੈਸੇ ਉੱਥੇ ਫੋਨ ਆਇਆ, ਕਹਿੰਦਾ ਸਾਡੇ ਉੱਤੇ ਲੱਗੇ, ਸਾਡੇ ਲੱਗੇ, ਕਹਿੰਦੇ ਆਏਗਾ ਤੇ ਕਿਤੇ ਲੈ ਗਿਆ
ਹੂੰ। ਹੂੰ ਹੂੰ
ਨਹੀਂ ਨਹੀਂ ਅਸੀਂ ਪਹੁੰਚ ਗਏ ਟਰੈਕਟਰ ਲੈ ਕੇ ਜਦੇ ਪਿੱਛੇ।
ਮੋਟਰਸਾਈਕਲ ਪਿੱਛੇ ਆ ਕੇ ਕਹਿੰਦਾ ਕਿ ਚਲੋ ਭਾਈ।
ਮੈਂ ਪ- ਮੈਂ ਖੋਲ ਕੇ ਆਇਆ ਵਾ ਟਰਾਲੀ, ਮੈਂ ਉਰੇ ਤੇ ਮੈਰ ਕਾਲਾ ਜਦੇ ਟਰੈਕਟਰ ਚੱਕਿਆ ਸੀ ਜਦੇ ਦੱਲੀ ਦੇ ਕੋਲ ਉੱਥੇ ਬਾਬਾ ਜਲਦੀ ਜਾਂਦੀ ਸਾਡੀ ਲਾਈਨ ਵਾਂਗੂ ਖਾਲੀ ਕਰਾਤਾ।
ਤੇ ਡਿਊ ਖਾਲੀ ਕਾ ਮੂੰਹ ਨਹੀਂ ਦੇਖੇ ਗੱਲ ਖਾਲੀ ਮਾਂ ਬਸ ਹੋਈ ਪਤਾ।
ਜਦ ਸਾਈਨ ਕਰਾਏ ਕਰਦੇ ਤੇ ਅੱਠ ਦਸ ਜਣਿਆਂ ਦੇ ਵੀ ਜੇ ਸਿੱਧੀ ਖਾਲੀ ਕਰਾਉਣੀ।
ਹੂੰ ਹੂੰ ਹੂੰ
ਉੱਥੇ ਆਏ ਵੇ ਨਵਾਂ ਸ਼ਹਿਰ ਹੀ ਏ। ਕਹਿੰਦੇ ਬਾਈ ਕਿਆ ਹੋ ਗਿਆ ਸੀਗਾ? ਇੱਦਾਂ ਗੱਡੀ ਦਾ ਐਕਸੀਡੈਂਟ ਹੋ ਗਿਆ ਟਰਾਲੀ ਦਾ, ਬਈ ਖਾਲੀ ਕਰਨੀ ਆ। ਕਹਿੰਦੇ ਡਰਾਈਵਰ ਕਿਹੜਾ? ਮਾਂ ਦੇ ਡਰਾਈਵਰ ਸਾਡਾ ਦੱਲੀ।
ਫੇਰ
ਉਹ ਦੱਲੀ ਦੇ ਮੂੰਹ ਵੀ ਨਹੀਂ ਦੇਖੇ ਵੀ ਬਾਈ ਡਰਾਈਵਰ ਆ ਇਹ।
ਹੂੰ
ਮੈਂ ਕਿਹਾ ਐਂ ਨਾ ਕਰੋ ਯਾਰ, ਡਰਾਈਵਰ ਆ ਇਹ। ਉੱਨੀ ਇੱਕੀ ਤਾਂ ਹੋਈ ਜਾਇਆ ਕਰਦੀ ਆ ਦੱਲੀ ਉਹ। ਚੱਲ ਕੋਈ ਨਹੀਂ।
ਉਹ ਖਾਲੀ ਕਰਾਉ ਚਲੇ ਗਏ ਆਪ ਖਾਲੀ ਪ੍ਰਸਮਾ ਖਾਲੀ ਕਰਾ ਆਪੇ ਕਹਿੰਦਾ ਮੈਂ ਚਲੇਗਾ ਨੂੰ
ਹੂੰ
ਨਾ ਪੈਸੇ ਪੈਸੇ ਦੋਹੇ ਆਏ ਖਾਲੀ ਕਰਾ ਕੇ।
ਨਹੀਂ, ਕਹਿੰਦਾ ਤੂੰ ਗੱਲ ਆਪ ਕਰਾ ਕੇ ਜਾਈ, ਕਹਿੰਦਾ ਖਾ ਕੇ ਦੋ ਜਾਣੇ ਆਏ ਫਿਰ।
ਦੋ ਘੰਟੇ ਮੇਰੇ ਕੋਲੇ ਬੈਠਾ ਰਿਹਾ ਕਿਉਂਕਿ ਮੈਂ ਜੇ ਲੇਟ ਖਾਲੀ ਹੋਣਾ ਤਾਂ ਜੀ ਇਕੱਠੇ ਹੀ ਆਏ ਰਾਤ ਨੂੰ।
ਹਾਂ, ਇਕੱਠੇ ਹੀ ਆਏ ਫਿਰ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ੍ਹ ਨੂੰ ਦੱਲੀ। ਸਤਿ ਸ੍ਰੀ ਅਕਾਲ ਜੀ।
ਦੱਲੀ ਤੂੰ ਉੱਪਰ ਨੂੰ ਘੁੰਮ ਗਿਆ, ਉੱਪਰ ਨੂੰ ਆਇਆ ਘੁੰਮ ਗਿਆ।
ਹਾਂ। ਹਾਂ।